ਵਿੱਚ ਪ੍ਰਤਾਪ ਬਾਜਵਾ ਨੂੰ ਲੈ ਕੇ ਬਹੁਤ ਵੱਡੇ ਤੌਰ ਤੇ ਉਹਨਾਂ ਦੇ ਬਿਆਨ ਨੂੰ ਲੈ ਕੇ ਚਰਚਾ ਵੀ, ਹਾਲਾਂਕਿ ਜੇ ਦੇਖਿਆ ਜਾਵੇ ਇੱਕ ਪਾਸੇ ਕਾਨੂੰਨੀ ਵੀ ਹੁਣ ਚੱਲ ਰਹੀ ਹੈ ਲੜਾਈ, ਲੱਗਦਾ ਕਿ ਉਹਨਾਂ ਦਾ ਬਿਆਨ ਐਡਾ ਖਤਰਨਾਕ ਸੀ ਕਿ ਸੂਬੇ ਦੇ ਵਿੱਚ ਸ਼ਾਂਤੀ ਫੈਲ ਗਿਆ?
ਤੇ ਜੇ ਉਹ ਇਹ ਗੱਲ ਕਹਿ ਦਿੱਤੀ ਵੀ ਇੰਨੇ ਚੀਜ਼ਾਂ ਆਈਆਂ ਨੇ, ਇਹ ਤੁਹਾਨੂੰ ਇੰਟੈਲੀਜੈਂਸ ਤੁਹਾਡੀ ਫੇਲੀਅਰ ਹੈ, ਤੁਹਾਨੂੰ ਦੱਸ ਨਹੀਂ ਪਾ ਰਹੇ ਜਾਂ ਤੁਸੀਂ ਸਮਝ ਨਹੀਂ ਪਾ ਰਹੇ, ਰੋਜ਼ ਅਟੈਕ ਹੋ ਰਹੇ ਨੇ, ਤਾਂ ਉਹ ਕੋਈ ਮਾੜੀ ਗੱਲ ਨਹੀਂ। Punjab ਦੇ ਲੋਕ ਤੇ ਰੋਜ਼ ਇਹਨਾਂ ਦਾ ਹਿੱਕਾਂ ਤਾਣ ਕੇ ਗੋਲੀਆਂ ਖਾਣ ਵਾਲੇ Punjab ਦੇ ਲੋਕ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹ ਤਾਂ ਡਰ ਤੇ ਡਰ ਵਾਲੀ ਤੇ ਗੱਲ ਹੀ ਕੋਈ ਨਹੀਂ। ਡਰ ਤੇ ਇਹ ਆ ਵੀ ਜਿਹੜੇ ਰੋਜ਼ ਦੇ ਆ ਲਾਅ ਐਂਡ ਆਰਡਰ ਦਾ ਜਿਹੜਾ ਕੰਮ ਹੈ ਉਹ ਹੱਥਾਂ ਚੋਂ ਨਿਕਲ ਲਿਆ, ਉਹਦਾ ਲੋਕਾਂ ਨੂੰ ਡਰ ਜ਼ਰੂਰ ਹੈ। ਵਪਾਰੀ ਡਰ ਰਹੇ ਨੇ, ਇੰਡਸਟਰੀ ਮੂਵ ਹੋ ਰਹੀ ਹੈ, ਉਹ ਚੀਜ਼ਾਂ ਦਾ ਸਰਕਾਰ ਨੂੰ ਕੁਛ ਨਾ ਕੁਛ ਧਿਆਨ ਤਾਂ ਕਰਨਾ ਪਏਗਾ।
ਕੱਲ ਸਰ ਇੱਕ ਅਮਨ ਅਰੋੜਾ ਹੋਰਾਂ ਨੇ ਅ, ਕਈ ਸਾਲ ਪੁਰਾਣੀ ਨੱਬੇ, ਇਕਾਨਵੇਂ, ਬਾਨਵੇਂ ਦਾ ਕੋਈ ਜ਼ਿਕਰ ਉਹਨਾਂ ਨੇ ਕਰਿਆ। ਹਾਲਾਂਕਿ ਕਹਿੰਦੇ ਮੈਂ ਪੂਰੀ ਗੱਲ ਤਾਂ ਨਹੀਂ ਦੱਸਦਾ ਹੈਗਾ, ਬਟ ਉਹ ਕਹਿੰਦੇ ਨੈਸ਼ਨਲ ਮੈਗਜ਼ੀਨ ਦੇ ਹਵਾਲੇ ਦੇ ਉਹ ਕਹਿੰਦੇ ਮੈਂ ਗੱਲ ਕਰ ਰਿਹਾ ਵੀ ਕਈ ਤਰ੍ਹਾਂ ਦੇ ਬਹੁਤ ਸੀਰੀਅਸ ਐਲੀਗੇਸ਼ਨ ਪ੍ਰਤਾਪ ਬਾਜਵਾ ਹੋਰਾਂ ਦੇ ਚੱਕੇ।
ਤੇ ਪਰਚਾ ਕਿਉਂ ਨਾ ਹੋਇਆ? ਨੈਸ਼ਨਲ ਮੈਗਜ਼ੀਨ ਜਾਂ ਕਿਤੇ ਗਏ, ਪਰਚਾ ਕਿਉਂ ਨਾ ਹੋਇਆ? ਤੇ ਸਾਰੀਆਂ ਬੇਬੁਨਿਆਦ ਗੱਲਾਂ, ਕਿਸੇ ਲੀਡਰ ਨੂੰ ਦਾਗੀ ਬਣਾਉਣ ਲਈ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਜੇ ਇਹੋ ਜਿਹੀ ਗੱਲ ਹੁੰਦੀ ਕਦੀ ਪੁਲਿਸ ਛੱਡਦੀ ਸੀ?
ਸਤਿ ਸ਼੍ਰੀ ਅਕਾਲ। ਸੂਬੇ 'ਚ ਇੱਕ ਵਾਰੀ ਫੇਰ ਤੋਂ ਚੋਣਾਂ ਦਾ ਮਾਹੌਲ ਹੈ। ਲੁਧਿਆਣਾ ਚੋਣ ਨੂੰ ਲੈ ਕੇ ਜੇ ਦੇਖੀਏ ਤਾਂ ਜਿਸ ਤਰ੍ਹਾਂ ਦੀ ਤਿਆਰੀਆਂ ਕਾਂਗਰਸ ਨੇ ਕਰੀਆਂ ਨੇ, ਤਾਂ ਨਾਲ ਹੀ ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀ ਦਲ ਸਭ ਦੇ ਵੱਲੋਂ ਆਪਦੇ ਆਪਦੇ ਕੈਂਡੀਡੇਟ ਉਤਾਰੇ ਜਾ ਰਹੇ ਨੇ। ਹਾਲਾਂਕਿ ਬੀਜੇਪੀ ਦਾ ਨਾਮ ਹਜੇ ਸ਼ਾਰਟਲਿਸਟ ਨਹੀਂ ਹੋਇਆ। ਦੂਜੇ ਪਾਸੇ ਦੇਖਿਆ ਜਾਵੇ ਤਾਂ ਪ੍ਰਤਾਪ ਬਾਜਵਾ ਦੇ ਮਸਲੇ ਨੂੰ ਲੈ ਕੇ ਵੱਡੇ ਤੌਰ ਦੇ ਉੱਤੇ ਸਿਆਸਤ ਗਰਮਾਈ ਹੋਈ ਹੈ। ਫਤਿਹ ਜੰਗ ਸਿੰਘ ਬਾਜਵਾ ਸਾਡੇ ਨਾਲ ਨੇ। ਬਾਜਵਾ ਸਾਹਿਬ, ਪਹਿਲਾਂ ਤਾਂ ਲੁਧਿਆਣਾ ਚੋਣ ਕਿਉਂਕਿ ਬਹੁਤ ਅਹਿਮ ਰਹੂਗੀ, ਦੋ ਹਜ਼ਾਰ ਸਤਾਈ ਨੂੰ ਲੈ ਕੇ ਪਾਰਟੀਆਂ ਦੇਖ ਰਹੀਆਂ ਨੇ ਵੀ ਜਿਹੜਾ ਉਰੇ ਦਾ ਰਿਸਪੌਂਸ ਹੈ ਬਹੁਤ ਇੰਪੈਕਟਫੁਲ ਹੋਊਗਾ। ਬੀਜੇਪੀ ਦੀ ਕਿਹੋ ਜਿਹੀ ਤਿਆਰੀ ਹੈ?
ਦੇਖੋ, ਬੀਜੇਪੀ ਪਾਰਟੀ ਆਪਣੇ ਸਾਰੇ ਕੰਮ ਕਰ ਰਹੀ ਹੈ। ਪਾਰਟੀ ਨੇ ਸ਼ਾਰਟਲਿਸਟ ਕਰਕੇ ਨਾਂ ਜਿਹੜੇ ਨੇ ਉੱਪਰ ਭੇਜ ਦਿੱਤੇ ਦਿੱਲੀ, ਤੇ ਮੇਰੇ ਖਿਆਲ ਇੱਕ ਅੱਧੇ ਦਿਨ ਤੱਕ ਕੈਂਡੀਡੇਟ ਅਨਾਉਂਸ ਕਰ ਦਿੱਤਾ ਜਾਏਗਾ। ਬਾਕੀ ਪਾਰਟੀ ਪੂਰੀ ਤਿਆਰੀ 'ਚ ਹੈ। ਅਸੀਂ ਆਪਣੇ ਗਰਾਸ ਰੂਟ ਲੈਵਲ ਤੇ ਆਪਣੇ ਬਲਾਕਸ, ਆਪਣੇ ਜਿਹੜੇ ਮਹੱਲਾ ਦੇ ਵਿੱਚ ਆਪਣੇ ਸਾਡੇ ਬੂਥ ਇੰਚਾਰਜ ਨੇ, ਉਹ ਪੂਰੇ ਕੰਮ ਕਰ ਰਹੇ ਨੇ।
ਪਰ ਇਹਦੇ 'ਚ ਦੇਖੀਏ ਕਿਉਂਕਿ ਜਿਹੜੇ ਖੇਤਰ ਦੀ ਗੱਲ ਹੁਣ ਚੋਣ ਹੈਗੀ ਆ, ਬੀਜੇਪੀ ਨੂੰ ਪਹਿਲਾਂ ਕਾਫੀ ਵਧੀਆ ਰਿਸਪੌਂਸ ਮਿਲਦਾ ਰਿਹਾ ਬਾਕੀ ਚੋਣਾਂ ਦੇ ਦੌਰਾਨ ਵੀ, ਲੱਗਦਾ ਕਿ ਜਿੱਤ ਦੇ ਸਿਖਰ ਤੱਕ ਪਹੁੰਚਿਆ ਜਾ ਜਾ ਸਕਦਾ ਹੈ ਜਾਂ ਜਾਊਗੀ ਬੀਜੇਪੀ?
ਕਿਉਂ ਨਹੀਂ ਜਾਊਗੀ? ਬਿਲਕੁਲ ਤੁਹਾਡੇ ਵਾਲੀ ਗੱਲ ਹੈ ਵੀ ਅੱਛਾ ਕੈਂਡੀਡੇਟ, ਕੰਪੀਟੀਸ਼ਨ ਬਹੁਤ ਹੈ ਔਰ ਅੱਛੇ ਲੋਕ ਸਾਡੇ ਕੋਲ ਆਏ ਨੇ। ਕੈਂਡੀਡੇਟਸ ਦੀ ਚੋਣ ਬਿਲਕੁਲ ਕਲੀਅਰ ਔਰ ਇਮਾਨਦਾਰੀ ਨਾਲ ਕੀਤੀ ਜਾਊਗੀ। ਤੋ ਮੈਂ ਮੈਂ ਸਮਝਦਾ ਵੀ ਬੀਜੇਪੀ ਦਾ ਬਹੁਤ ਗੋਲਡਨ ਚਾਂਸ ਹੈ ਵੀ ਬੀਜੇਪੀ ਜਿਹੜੀ ਹੈ ਬਾਈ ਇਲੈਕਸ਼ਨ ਹੈ ਲੁਧਿਆਣੇ ਵੈਸਟ ਦੀ, ਇਹ ਜਿੱਤ ਸਕਦੀ ਹੈ।
ਬਾਜਵਾ ਸਾਹਿਬ, ਦੇਖੀਏ ਸੂਬੇ 'ਚ ਪ੍ਰਤਾਪ ਬਾਜਵਾ ਨੂੰ ਲੈ ਕੇ ਬਹੁਤ ਵੱਡੇ ਤੌਰ 'ਤੇ ਉਹਨਾਂ ਦੇ ਬਿਆਨ ਨੂੰ ਲੈ ਕੇ ਚਰਚਾ ਵੀ, ਹਾਲਾਂਕਿ ਜੇ ਦੇਖਿਆ ਜਾਵੇ ਇੱਕ ਪਾਸੇ ਕਾਨੂੰਨੀ ਵੀ ਹੁਣ ਚੱਲ ਰਹੀ ਹੈ ਲੜਾਈ, ਦੂਜੇ ਪਾਸੇ ਸਿਆਸੀ ਤੌਰ 'ਤੇ ਕਿਵੇਂ ਸਮਝਦੇ ਹੋ ਵੀ ਜਿਹੜੀ ਇਹ ਸਟੇਟਮੈਂਟ ਸੀਗੀ ਉਹਦੇ 'ਚ ਜਿਹੜੇ ਸੂਬੇ ਦੇ ਹਾਲਾਤ ਜਦੋਂ ਦੇਖੀਏ, ਹਾਲਾਂਕਿ ਪਹਿਲਾਂ ਕਈ ਅਟੈਕ ਹੋ ਚੁੱਕੇ ਨੇਗੇ, ਅੱਗੇ ਨੂੰ ਲੈ ਕੇ ਜਿਵੇਂ ਚਿੰਤਾ ਜਤਾਈ, ਲੱਗਦਾ ਕਿ ਉਹਨਾਂ ਦਾ ਬਿਆਨ ਐਡਾ ਖਤਰਨਾਕ ਸੀ ਕਿ ਸੂਬੇ ਦੇ ਵਿੱਚ ਸ਼ਾਂਤੀ ਫੈਲ ਜਾਂਦੀ?
ਬਿਆਨ ਤੇ ਕੁਝ ਵੀ ਨਹੀਂ ਸੀ, ਬਿਆਨ ਤੇ ਸਿਰਫ ਸੂਬੇ ਦੀ ਸਰਕਾਰ ਨੂੰ ਸਤਰਕ ਕਰਨ ਲਈ ਸੀ ਵੀ Punjab ਦੇ ਵਿੱਚ ਬਹੁਤ ਸਾਰੀ ਖੇਪ ਆ ਰਹੀ ਹੈ, ਰੋਜ਼ ਇਹਨਾਂ ਨੂੰ ਡਰੋਨ ਦੇ ਰਾਹੀਂ ਹਥਿਆਰ ਭੇਜੇ ਜਾ ਰਹੇ ਨੇ, ਤੇ ਪੁਲਿਸ ਨੂੰ ਪਤਾ ਹੀ ਹੈ। ਤੇ ਜੇ ਉਹ ਇਹ ਗੱਲ ਕਹਿ ਦਿੱਤੀ ਵੀ ਇੰਨੇ ਚੀਜ਼ਾਂ ਆਈਆਂ ਨੇ, ਇਹ ਤੁਹਾਨੂੰ ਇੰਟੈਲੀਜੈਂਸ ਤੁਹਾਡੀ ਫੇਲੀਅਰ ਹੈ, ਤੁਹਾਨੂੰ ਦੱਸ ਨਹੀਂ ਪਾ ਰਹੇ ਜਾਂ ਤੁਸੀਂ ਸਮਝ ਨਹੀਂ ਪਾ ਰਹੇ, ਰੋਜ਼ ਅਟੈਕ ਹੋ ਰਹੇ ਨੇ, ਤਾਂ ਉਹ ਕੋਈ ਮਾੜੀ ਗੱਲ ਨਹੀਂ। ਪੋਲੀਟਿਕਸ ਦੇ ਵਿੱਚ ਇਹ ਚੀਜ਼ਾਂ। ਨਾਲੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਵੀ ਮੁੱਖ ਮੰਤਰੀ ਦਾ ਦਿਲ ਬਹੁਤ ਵੱਡਾ ਹੋਣਾ ਚਾਹੀਦਾ। ਤੇ ਜਿਹੜਾ ਤੁਸੀਂ ਵੇਖੋ ਬਹਾਨਾ ਲੱਭ ਰਹੇ ਸੀ ਵੀ ਕੋਈ ਨਾ ਕੋਈ, ਕਿਉਂਕਿ ਇਹ ਰੋਜ਼ ਕਿਤੇ ਨਾ ਕਿਤੇ ਇਹ ਇਹਨਾਂ ਨੂੰ ਕਰੜੇ ਹੱਥੀਂ ਲੈਂਦੇ ਸੀਗੇ, ਹਰ ਸਾਰੀਆਂ ਪਾਰਟੀਆਂ ਲੈਂਦੀਆਂ ਨੇ। ਇਹਦਾ ਮਤਲਬ ਤੇ ਇਹ ਹੋਇਆ ਵੀ ਜੇ ਉਹਨਾਂ ਨੂੰ ਕਿਤੇ ਮੌਕਾ ਮਿਲ ਜੇ ਤੇ ਉਹ ਬੁਰੇ ਦੇ ਘਰ ਤੱਕ ਜਾਣਗੇ। ਇਹ ਗੱਲਾਂ ਨਹੀਂ ਹੋਣੀ,
ਤੁਹਾਨੂੰ ਕੀ ਲੱਗਦਾ ਵੀ ਜਾਣ ਕੇ ਟਾਰਗੇਟ ਕਰਿਆ?
ਇਸ 'ਚ ਕੋਈ ਸ਼ੱਕ ਵਾਲੀ ਗੱਲ ਹੈ? ਤੁਸੀਂ ਰੋਜ਼ ਆ ਕਰਦੇ ਹੋ ਜਰਨਲਿਜ਼ਮ, ਜੇ ਤੁਹਾਨੂੰ ਲੱਗਦਾ ਵੀ ਬਿਲਕੁਲ ਸੱਚੀ ਗੱਲ ਸੀ ਜੀ ਵੀ ਉਹ ਤੇ ਸਟੇਟਮੈਂਟ ਬਹੁਤ ਉਹ ਦੇਤੀ ਸੀ ਜਿੱਥੇ ਦੇਸ਼ ਜਾਂ ਸੂਬਾ ਹਿੱਲ ਗਿਆ ਤੇ ਨਹੀਂ ਸੀ। ਹਾਂ, ਇੱਕ ਉਹਨਾਂ ਨੂੰ ਇਨਫੋਰਮੇਸ਼ਨ ਦੇਣੀ ਤੇ ਉਹਨੂੰ ਤੁਸੀਂ ਪੁੱਠੇ ਬੰਨੇ ਲਾ ਲਓ ਵੀ ਜੀ ਉਹਦੀ ਜੀ Punjab ਦੇ ਵਿੱਚ ਜੀ ਹਲਚਲ ਹੋ ਗਈ, ਲੋਕ ਹੀ ਡਰ ਗਏ। Punjab ਦੇ ਲੋਕ ਤੇ ਰੋਜ਼ ਇਹਨਾਂ ਦਾ ਹਿੱਕਾਂ ਤਾਣ ਕੇ ਗੋਲੀਆਂ ਖਾਣ ਵਾਲੇ Punjab ਦੇ ਲੋਕ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹ ਤਾਂ ਡਰ ਤੇ ਡਰ ਵਾਲੀ ਤੇ ਗੱਲ ਹੀ ਕੋਈ ਨਹੀਂ। ਡਰ ਤੇ ਇਹ ਆ ਵੀ ਜਿਹੜੇ ਰੋਜ਼ ਦੇ ਆ ਲਾਅ ਐਂਡ ਆਰਡਰ ਦਾ ਜਿਹੜਾ ਕੰਮ ਹੈ ਉਹ ਹੱਥਾਂ ਚੋਂ ਨਿਕਲ ਲਿਆ, ਉਹਦਾ ਲੋਕਾਂ ਨੂੰ ਡਰ ਜ਼ਰੂਰ ਹੈ, ਵਪਾਰੀ ਡਰ ਰਹੇ ਨੇ, ਇੰਡਸਟਰੀ ਮੂਵ ਹੋ ਰਹੀ ਹੈ, ਉਹ ਚੀਜ਼ਾਂ ਦਾ ਸਰਕਾਰ ਨੂੰ ਕੁਛ ਨਾ ਕੁਛ ਧਿਆਨ ਤਾਂ ਕਰਨਾ ਪਏਗਾ ਨਾ।
ਕੱਲ ਸਰ ਇੱਕ ਅਮਨ ਅਰੋੜਾ ਹੋਰਾਂ ਨੇ ਕਈ ਸਾਲ ਪੁਰਾਣੀ ਨੱਬੇ ਇਕਾਨਵੇਂ ਬਾਨਵੇਂ ਦਾ ਕੋਈ ਜ਼ਿਕਰ ਉਹਨਾਂ ਨੇ ਕਰਿਆ, ਹਾਲਾਂਕਿ ਕਹਿੰਦੇ ਮੈਂ ਪੂਰੀ ਗੱਲ ਤਾਂ ਨਹੀਂ ਦੱਸਦਾ ਹੈਗਾ, ਬਟ ਉਹ ਕਹਿੰਦੇ ਨੈਸ਼ਨਲ ਮੈਗਜ਼ੀਨ ਦੇ ਹਵਾਲੇ ਦੇ ਉਹ ਕਹਿੰਦੇ ਮੈਂ ਗੱਲ ਕਰ ਰਿਹਾ ਵੀ ਕਈ ਤਰ੍ਹਾਂ ਦੇ ਬਹੁਤ ਸੀਰੀਅਸ ਐਲੀਗੇਸ਼ਨ ਪ੍ਰਤਾਪ ਬਾਜਵਾ ਹੋਰਾਂ ਦੇ ਚੱਕੇ। ਇਹ ਤੁਹਾਨੂੰ ਮੈਂ ਤਾਂ ਪੁੱਛ ਰਿਹਾ ਕਿਉਂਕਿ ਹਾਲਾਂਕਿ ਤੁਸੀਂ ਪਹਿਲਾਂ ਇਕੱਠੇ ਸੀ ਪਰਿਵਾਰਕ ਤੌਰ ਤੇ, ਅੱਜ ਵੀ ਇਕੱਠੇ ਹੋਵੋਗੇ। ਬਹੁਤ ਕਿਤੇ ਨਾ ਕਿਤੇ ਉਹਨਾਂ ਨੇ ਟੈਰਰਿਸਟ ਦੇ ਨਾਲ ਸੰਬੰਧ ਜੋੜਦੇ ਹੋਏ ਦਿਖਾਇਆ। ਇਸ ਤਰ੍ਹਾਂ ਦੀ ਗੱਲ ਪਰਿਵਾਰਕ ਤੌਰ ਤੇ ਜਾਇਜ਼ ਸਮਝਦੇ ਹੋ ਵੀ ਸਿਆਸੀ ਤੌਰ ਦੇ ਉੱਤੇ ਜਿਵੇਂ ਹੁਣ ਚੱਲ ਪਿਆ ਅੱਗੇ?
ਫਿਰ ਪਰਚਾ ਕਿਉਂ ਨਾ ਹੋਇਆ? ਤੇ ਨੈਸ਼ਨਲ ਮੈਗਜ਼ੀਨ ਜਾਂ ਕਿਤੇ ਕਿ ਪਰਚਾ ਕਿਉਂ ਨਾ ਹੋਇਆ?
ਕਾਦੀਆਂ ਦਾ ਇੱਕ ਲੜਕਾ ਸੀ ਜਿਹੜਾ ਇਨਵੋਲਵ ਸੀ ਉਹਦੇ ਵਿੱਚ, ਨਵਨੀਤ ਕਾਦੀਆਂ ਉਹਦਾ ਨਾਂ ਸੀ। ਇੱਕ ਸ਼ੱਕ ਦੇ ਤੌਰ ਤੇ ਜਿੱਦਾਂ ਬੰਦਾ ਕੋਈ ਕਰਦਾ, that was all false, it was a false ਜਿਹੜੀ ਚੀਜ਼ ਸੀਗੀ। ਪੁੱਛਗਿੱਛ ਪੁਲਿਸ ਕਰਦੀ ਹੁੰਦੀ ਹੈ, ਪੁੱਛਗਿੱਛ ਦੇ ਵਿੱਚ ਕੀ ਹੈ? ਤੇ ਸਾਰੀਆਂ ਬੇਬੁਨਿਆਦ ਗੱਲਾਂ ਕਿਸੇ ਲੀਡਰ ਨੂੰ ਦਾਗੀ ਬਣਾਉਣ ਲਈ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਜੇ ਇਹੋ ਜਿਹੀ ਗੱਲ ਹੁੰਦੀ ਕਦੀ ਪੁਲਿਸ ਛੱਡਦੀ ਸੀ ਕਿ ਉਦੋਂ ਡੀ ਇੱਕ ਆਈਏਐਸ ਦੇ ਅਫਸਰ ਦੇ ਬੇਟੇ ਨੂੰ ਉਹਨਾਂ ਨੇ ਉਦੋਂ ਐਨਕਾਊਂਟਰ ਹੋਇਆ ਜਾਂ ਜੋ ਵੀ ਸੀਗਾ, ਉਹਦੇ ਨਹੀਂ ਕਰਦੇ। ਤੇ ਇਹਦੇ ਵਿੱਚ ਕੋਈ ਮਤਲਬ ਕੀ ਸੀ? ਐਵੇਂ ਬੇਬੁਨਿਆਦ ਗੱਲਾਂ ਕਰਨੀਆਂ, ਕਿਸੇ ਦੇ ਪਰਿਵਾਰਾਂ ਤੇ ਝੂਠੀਆਂ ਗੱਲਾਂ ਬਣਾ ਕੇ ਕਰਨੀਆਂ। ਅਸੀਂ ਵੀ ਕਰ ਸਕਦੇ ਹਾਂ, ਸਾਡੇ ਕੋਲ ਵੀ ਬਹੁਤ ਇਹੋ ਜਿਹੇ ਮਸਾਲੇ, ਪਰ ਅਸੀਂ ਉਸ ਗਿਰਾਵਟ ਤੱਕ ਨਹੀਂ ਡਿੱਗਣਾ ਚਾਹੁੰਦੇ। ਜੇ ਅਮਨ ਅਰੋੜਾ ਇਹ ਕਰਨਗੇ ਆਪੇ, ਇਹਦਾ ਖਮਿਆਜਾ ਤਾਂ ਫਿਰ ਲੋਕ ਭੁਗਤਦੇ ਹੀ ਨੇ ਨਾ ਜੀ। ਕੋਈ ਗੱਲ
ਬਾਜਵਾ ਸਾਹਿਬ, ਜਿਵੇਂ ਹੁਣ ਚੋਣ ਰਹੂਗੀ ਆ, ਚਾਹੇ ਲੁਧਿਆਣੇ ਵਾਲੀ ਹੈ, ਬੀਜੇਪੀ ਦੇ ਪ੍ਰਧਾਨ ਨੂੰ ਲੈ ਕੇ ਅਕਸਰ ਹੀ ਲਗਾਤਾਰ ਚਰਚਾ ਰਹਿੰਦੀ ਹੈ। ਪਿਛਲੀ ਵਾਰ ਵੀ ਤੁਹਾਡੇ ਨਾਲ ਗੱਲ ਹੋਈ ਸੀਗੀ। ਲੱਗਦਾ ਵੀ ਇਸ ਸਿਚੁਏਸ਼ਨ ਕਲੀਅਰ ਹੋ ਜਾਊਗੀ, ਚਾਹੇ ਜਾਖੜ ਰਿਪੀਟ ਹੋਣ, ਚਾਹੇ ਕਿਸੇ ਹੋਰ ਨੂੰ ਮੌਕਾ ਦੇਵੇ, ਤਾਂ ਟਾਈਮ ਜ਼ਿਆਦਾ ਨਾ ਹੋ ਜਾਵੇ, ਕਿਉਂਕਿ ਦੋ ਹਜ਼ਾਰ ਸਤਾਈ ਬੜਾ ਇੰਪੋਰਟੈਂਟਲੀ ਦੇਖ ਰਹੀ ਹੈ ਬੀਜੇਪੀ। ਅਮਿਤ ਸ਼ਾਹ ਨੇ ਵੀ ਜਿਸ ਤਰ੍ਹਾਂ ਦੇ ਨਾਲ ਬਿਆਨ ਦਿੱਤਾ ਕਿ ਬ੍ਰਹਮਾ ਨੂੰ ਵੀ ਨਹੀਂ ਪਤਾ Punjab 'ਚ ਕੀ ਹੋਣਾ ਹੈ, ਯਾਨੀ ਕਿ ਜਿਸ ਇੰਟਰਸਟ ਦੇ ਨਾਲ ਬੀਜੇਪੀ ਅੱਗੇ ਵਧ ਰਹੀ ਹੈ, ਤਾਂ ਜਲਦੀ ਕੋਈ ਫੈਸਲਾ ਹੋ ਕੇ ਪੂਰੀ ਕਮਾਂਡ ਸਾਂਭ ਕੇ ਨੀਚੇ ਡਿਊਟੀਆਂ ਵੰਡੀਆਂ ਜਾਣ।
ਨਹੀਂ। ਜਾਖੜ ਸਾਹਿਬ ਤੇ ਅਜੇ ਤੱਕ ਪਾਰਟੀ ਦੇ ਪ੍ਰਧਾਨ ਨੇ, ਚੱਲੀ ਜਾ ਰਹੇ ਨੇ। ਕੋਈ ਇੱਥੇ ਬਦਲਣ ਵਾਲੀ ਕੋਈ ਏਡੀ ਕੋਈ ਗੱਲ ਨਹੀਂ, ਨਾ ਤੇ ਸਾਨੂੰ ਕਿਸੇ ਨੂੰ ਆਈ ਹੈ ਤੇ ਨਾ ਕੋਈ ਇਹੋ ਜਿਹੀ ਲੱਗਦੀ ਹੈ। ਔਰ ਜਿਹੜੀ ਜਿੱਥੋਂ ਤੱਕ ਗੱਲ ਹੈ, ਤੁਸੀਂ ਵੇਖਿਓ ਦੋ ਤਿੰਨ ਮਹੀਨਿਆਂ ਬਾਅਦ Punjab ਦੇ ਵਿੱਚ ਸਥਿਤੀ ਚੇਂਜ ਹੋਣੀ ਹੈ। ਭਾਰਤੀ ਜਨਤਾ ਪਾਰਟੀ ਨੇ Punjab ਲਈ ਤੇ Punjab ਦੇ ਹਰ ਵਰਗ ਲਈ ਕੰਮ ਕਰਨਾ। ਸਾਡੀ ਪਾਰਟੀ ਦੀ ਪੂਰੀ ਨਿਗਾਹ Punjab ਜਿੱਤਣਾ ਕਿੱਦਾਂ, Punjab ਦੇ ਲੋਕਾਂ ਨੂੰ ਆਪਣੇ ਨਾਲ ਕਿੱਦਾਂ ਲੈ ਕੇ ਚੱਲਣਾ, ਕਿਸਾਨੀ ਦੀ ਜਿਹੜੀ ਮੂਵਮੈਂਟ ਹੈ ਕਿਸਾਨਾਂ ਨੂੰ ਕਿੱਦਾਂ ਆਪਣੇ ਨਾਲ ਲੈ ਕੇ ਚੱਲਣਾ। ਇਹ ਸਾਰੀਆਂ ਚੇਂਜਸ ਆਉਣਗੀਆਂ, ਦੋ ਤਿੰਨ ਮਹੀਨੇ ਬਾਅਦ ਤੁਹਾਨੂੰ ਨਜ਼ਰ ਆ ਜਾਊਗਾ।
ਇੱਕ ਲਾਸਟ ਕਮੈਂਟ ਸਰ, ਕਿ ਈਡੀ ਨੂੰ ਲੈ ਕੇ ਲਗਾਤਾਰ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ, ਕਦੇ Punjab, ਹਰਿਆਣਾ, ਦੇਸ਼ ਭਰ ਦੇ ਵਿੱਚ ਹੀ, ਖੈਰ ਉਹਦੇ 'ਚ ਬੀਜੇਪੀ ਨੂੰ ਬਲੇਮ ਕਰ ਰਹੀ ਹੈ ਕਿ ਜਾਣਬੁੱਝ ਕੇ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਨੂੰ ਟਾਰਗੇਟ ਕਰਿਆ।
ਦੇਖੋ, ਪਾਰਟੀਆਂ ਨੇ ਕਰਨਾ ਹੀ ਹੈ। ਜਦੋਂ ਤੁਹਾਡੇ ਤੇ ਕੇਸਸ ਚੱਲਦੇ ਨੇ, ਬਣਦੇ ਨੇ, ਤੁਹਾਨੂੰ ਪੁੱਛ ਗਿੱਛ ਲਈ ਬੁਲਾਉਂਦਾ, ਤੇ ਪਾਰਟੀਆਂ ਨੇ ਤਾਂ ਪ੍ਰੋਟੈਸਟ ਕਰਨੇ ਹੀ ਨੇ, ਕਰੀ ਜਾਣ। ਜੇ ਅਸਲੀਅਤ ਹੋਏਗੀ ਤੇ ਉਹਨਾਂ ਦੇ ਕੇਸ ਰਜਿਸਟਰ ਹੋ ਜਾਊਗਾ, ਜੇ ਅਸਲੀਅਤ ਨਹੀਂ ਹੋਏਗੀ ਤੇ ਉਹ ਛੱਡੇ ਜਾਣਗੇ। ਇਹਦੇ ਵਿੱਚ ਲੰਬੀ ਚੌੜੀ ਗੱਲ ਤਾਂ ਹੈ ਨਹੀਂ। ਜਿਹੜੇ ਨੈਸ਼ਨਲ ਹੈਰਲਡ ਦੇ ਉੱਤੇ ਕੇਸ ਚੱਲਿਆ ਸੀ, ਸੁਬਰਾਮਨੀਅਮ ਸਵਾਮੀ ਨੇ ਦੀ ਕੰਪਲੇਂਟ ਦੇ ਉੱਤੇ ਚੱਲਿਆ, ਤੇ ਜੇ ਇਹਦੇ ਵਿੱਚ ਕੋਈ ਅਸਲੀਅਤ ਨਹੀਂ ਹੋਏਗੀ ਤੇ ਆਪੇ ਕੇਸ ਡ੍ਰੌਪ ਹੋ ਜਾਏਗਾ।
ਬਹੁਤ ਬਹੁਤ ਧੰਨਵਾਦ। ਸੂਬੇ 'ਚ ਜੇ ਦੇਖੀਏ ਤਾਂ ਦੋ ਹਜ਼ਾਰ ਸਤਾਈ ਨੂੰ ਲੈ ਕੇ ਬੀਜੇਪੀ ਬੇਹੱਦ ਗੰਭੀਰ ਸਥਿਤੀ ਦੇ ਨਾਲ ਜੇ ਕਹੀਏ ਕਿ ਲੱਗੀ ਹੋਈ ਹੈ। ਗੰਭੀਰ ਇਸ ਕਰਕੇ ਕਿਹਾ ਕਿ ਬਹੁਤ ਇਸ ਵਾਰ ਦੀ ਚੋਣ ਜਿਹੜੀ ਰਹੂਗੀ ਬਹੁਤ ਇੰਟਰਸਟਿੰਗ ਰਹਿਣ ਵਾਲੀ ਆ ਤੇ ਬੀਜੇਪੀ ਕੋਈ ਵੀ ਰਸਤਾ ਨਹੀਂ ਛੱਡਣਾ ਚਾਹੁੰਦੀ ਕਿ Punjab ਦੇ ਵਿੱਚ ਲੋਕਾਂ ਦੇ ਨਾਲ ਵੱਧ ਤੋਂ ਵੱਧ ਜੁੜਾਵ ਕੀਤਾ ਜਾਵੇ। ਹਾਲਾਂਕਿ ਆਉਂਦੇ ਦਿਨਾਂ ਦੇ ਦੌਰਾਨ ਪ੍ਰਧਾਨ ਨੂੰ ਲੈ ਕੇ ਵੀ ਸਿਚੁਏਸ਼ਨ ਕਾਫੀ ਹੱਦ ਤੱਕ ਸਾਫ਼ ਹੋਣੀ ਆ, ਪਰ ਨਾਲ ਨਾਲ ਇਹ ਵੀ ਹੈ ਕਿ ਜਿਹੜੇ ਜਿਸ ਤਰ੍ਹਾਂ ਦੇ ਨਾਲ ਪ੍ਰਤਾਪ ਬਾਜਵਾ ਦਾ ਬਿਆਨ ਸੀਗਾ ਤਾਂ ਉਹਨੂੰ ਲੈ ਕੇ ਫਤਿਹ ਜੰਗ ਬਾਜਵਾ ਹੋਰਾਂ ਦਾ ਵੀ ਕਹਿਣਾ ਵੀ ਜਦੋਂ ਸਿਚੁਏਸ਼ਨ ਸੂਬੇ 'ਚ ਇਸ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਬਣੀ ਹੋਵੇ, ਉਹਦੇ 'ਚ ਜੇ ਕੋਈ ਇੰਟੀਮੇਸ਼ਨ ਦਿੰਦਾ ਤਾਂ ਉਹਦੇ ਖਿਲਾਫ ਵਿਰੋਧ ਨਹੀਂ ਜਤਾਉਣਾ ਚਾਹੀਦਾ, ਬਲਕਿ ਉਹਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ।
ਨਿਤਿਨ ਜੀ, ਉਹ ਟੀਵੀ ਵਾਲੇ ਨਾ ਆ ਗਏ ਸੀ ਦੋ ਤਿੰਨ ਚੈਨਲ ਵਾਲੇ।
ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman tv, Chandigarh.